ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਛੋਟੇ ਫਰਜ਼ੰਦ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਦੂਜੇ ਦਿਨ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੇ ਈਨ ਨਹੀਂ ਮੰਨੀ। ਕਿਉਂ ਨਹੀਂ ਮੰਨੀ? ਸਿੱਖੀ ਦੀ ਖਾਤਰ, ਧਰਮ ਦੀ ਖਾਤਰ ਸਭ ਕੁਝ ਨਿਛਾਵਰ ਕੀਤਾ, ਪਰ ਤਾਜਾਂ ਤਖਤਾਂ ਬੜਾ ਕੁਛ ਉਹਨਾਂ ਨੂੰ ਜਿਹੜੇ ਕਹਿ ਸਕਦਾ ਕਿ ਮੈਂ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਫਿਰ ਵੀ ਡੋਲੇ ਨਹੀਂ। ਉਹਨਾਂ ਵਿੱਚ ਇੱਕ ਸਿੱਖੀ ਨੂੰ ਅੱਗੇ ਲਿਜਾਣ ਵਾਸਤੇ ਸਿੱਖੀ ਧਰਮ ਦੇ ਖਾਤਰ ਇੱਕ ਇਹੋ ਜਿਹਾ ਜਜ਼ਬਾ ਸੀ ਜਿਹਨੂੰ ਅਸੀਂ ਲਫ਼ਜ਼ਾਂ ਵਿੱਚ ਨਹੀਂ ਬਿਆਨ ਕਰ ਸਕਦੇ। ਤੇ ਅੱਜ ਦੇ ਦਿਨ ਹੀ ਕਾਜ਼ੀ ਨੇ ਫਤਵਾ ਦਿੱਤਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਵੇ। ਤਾਂ ਜਿੱਥੇ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਜਿਹਨੇ ਹਾਂ ਦਾ ਨਾਅਰਾ ਮਾਰਿਆ, ਉਹ ਅੱਜ ਵੀ ਮਲੇਰਕੋਟਲਾ ਵਸਦਾ। ਤੇ ਇੱਕ ਦੂਜੇ ਪਾਸੇ ਸੁੱਚਾ ਆਨੰਦ ਜਿਹਨੇ ਕਿ ਮਾੜਾ ਬੋਲਿਆ ਤੇ ਉਹਦਾ ਅੰਤ ਵੀ ਉਸ ਤਰ੍ਹਾਂ ਮਾੜਾ ਹੋਇਆ। ਤੇ ਗੰਗੂ ਬ੍ਰਾਹਮਣ, ਜਿਹਨੂੰ ਮੈਂ ਸਭ ਤੋਂ ਵੱਡਾ ਦੋਸ਼ੀ ਮੰਨਦਾ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੱਚਿਆਂ ਨੂੰ ਜਿਹੜਾ ਸਹੇੜੀ ਜਿਹੜਾ ਆਪਣੇ ਪਿੰਡ ਲੈ ਕੇ ਜਾਂਦਾ ਤੇ ਉਸ ਤੋਂ ਬਾਅਦ ਵਿੱਚ ਤੇ ਉਹ ਜਿਹੜਾ ਵਜ਼ੀਰ ਖਾਨ ਨਵਾਬ ਜਿਹੜਾ ਆ ਉਹਦੇ ਤੱਕਰ ਉਹ ਸੂਚਨਾ ਪਹੁੰਚਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਾਉਂਦਾ, ਚੰਦ ਪੈਸਿਆਂ ਦੇ ਖਾਤਰ, ਚੰਦ ਅਸ਼ਰਫੀਆਂ ਦੀ ਖਾਤਰ। ਤੇ ਅੱਜ ਵੀਰੋ ਅਸੀਂ ਇਹ ਚੀਜ਼ ਨੂੰ ਜ਼ਰੂਰ ਸੋਚੀਏ ਕਿ ਜਿਹੜੀ ਇਹ ਸ਼ਹਾਦਤਾਂ ਦਾ ਦੌਰ ਚੱਲਿਆ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਪੂਰਾ ਸਰਬੰਸ ਸਿੱਖੀ ਜਿਹੜੀ ਆ ਉਹ ਖਾਲਸਾ ਪੰਥ ਦੇ ਵਾਸਤੇ ਨਿਛਾਵਰ ਕਰ ਦਿੱਤੀ, ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ? ਅਸੀਂ ਸਿੱਖੀ ਨੂੰ ਕੀ ਮੰਨ ਰਹੇ ਹਾਂ? ਕੀ ਸਿੱਖੀ ਸਿਧਾਂਤਾਂ ਦੇ ਉੱਪਰ ਅਮਲ ਕਰ ਰਹੇ ਹਾਂ? ਕੀ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਸੀ, ਉਹਨੂੰ ਫੋਲੋ ਅਪ ਕਰ ਰਹੇ ਹਾਂ? ਅਸੀਂ ਅੱਜ ਹੁੱਲੜਪੁਣੇ ਵਿੱਚ ਵੱਲ ਨੂੰ ਵੱਧਦੇ ਜਾ ਰਹੇ ਹਾਂ, ਕਿਉਂਕਿ ਜਦੋਂ ਇਹਨਾਂ ਸ਼ਹਾਦਤਾਂ ਨੂੰ ਆਪਣੇ ਅੰਦਰ ਯਾਦ ਕਰੀਏ ਨਾ, ਇੱਕ ਬੰਦਾ ਸੋਚਣ ਵਾਸਤੇ ਮਜਬੂਰ ਹੋ ਜਾਂਦਾ ਕਿ ਕਿੰਨੇ ਤਸੀਹੇ, ਕਿੰਨੇ ਜ਼ੁਲਮ ਸਹਿ ਕੇ ਵੀ ਉਹਨਾਂ ਨੇ ਧਰਮ ਦੀ ਖਾਤਰ, ਸਿੱਖੀ ਦੀ ਖਾਤਰ ਐਡਾ ਵੱਡਾ ਜਿਹੜਾ ਯੋਗਦਾਨ ਪਾਇਆ ਵਾ। ਔਰ ਭਾਰਤ ਸਿੱਖ ਏਕਤਾ ਸੇਵਾ ਸੁਸਾਇਟੀ ਰਜਿਸਟਰਡ ਤੇ ਗਲੋਬਲ ਭਾਰਤ ਸਿੱਖ ਕੌਂਸਲ ਯੂਕੇ ਇੰਡੀਆ ਪੰਜਾਬ ਦੇ ਵੱਲੋਂ ਵੀ ਅਸੀਂ ਇਹਨਾਂ ਸ਼ਹਾਦਤਾਂ ਨੂੰ ਕੋਟਨ ਕੋਟਨ ਪ੍ਰਣਾਮ ਕਰਦੇ ਹਾਂ, ਨਤਮਸਤਕ ਹੁੰਦੇ ਹਾਂ। ਪਰ ਸਾਨੂੰ ਇਹਨਾਂ ਦੀਆਂ ਸ਼ਹਾਦਤਾਂ ਤੋਂ ਕੁਝ ਸੇਧ ਲੈਣ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।